ਭਾਬੀ।
ਹਾਂ।
ਤੇਰੇ ਨਾਲ ਇੱਕ ਗੱਲ ਕਰਨੀ ਭਾਬੀ, ਮੈਂ ਜਿਹੜੀ ਕੁੜੀ ਨੂੰ ਪਿਆਰ ਕਰਦਾ ਨਾ ਭਾਬੀ, ਮੋਟੀ।
ਵੇ ਤੂੰ ਮੈਨੂੰ ਮੋਟੀ ਕਿਹਾ ਹੈ? ਬੋਲਦਾ ਨਹੀਂ ਮਿਸਨੇ ਜਿਹਾ।
ਭਾਬੀ, ਮੈਂ ਮੋਟੀ ਨਹੀਂ ਕਿਹਾ, ਮੈਂ ਜਿਹੜੀ ਕੁੜੀ ਨੂੰ ਪਿਆਰ ਕਰਦਾ ਉਹ ਮੋਟੀ ਆ।
ਲੈ ਹੁਣ ਆਇਆ ਨਾ ਊਠ ਪਹਾੜ ਥੱਲੇ। ਨਾ ਜਦੋਂ ਮੈਨੂੰ ਵੇਖਣ ਗਏ ਸੀ, ਜਦੋਂ ਮੇਰਾ ਵਿਆਹ ਹੋਇਆ, ਉਦੋਂ ਬੜੀਆਂ ਤੂੰ ਹੀ ਮੱਤਾਂ ਦਿੰਦਾ ਸੀ, ਮੰਮੀ ਭਾਬੀ ਬੜੀ ਮੋਟੀ ਆ। ਹੁਣ ਤੇ ਬੜਾ ਮਜ਼ਾ ਆਊਗਾ ਜਦੋਂ ਤੇਰੀ ਘਰ ਵਾਲੀ ਇੰਨੀ ਮੋਟੀ ਹੋਊਗੀ ਨਾ, ਤੂੰ ਸੁਗੜਾ ਜਿਹਾ ਤੁਰਿਆ ਜਾਓਗੇ ਨਾ, ਹਾਏ ਹਾਏ।
ਭਾਬੀ, ਮੈਂ ਕਹਿਣਾ ਜਦੋਂ ਤੂੰ ਵਿਆਹੀ ਆਈ ਸੀ ਉਦੋਂ ਤੂੰ ਭਟੂਰੇ ਵਰਗੀ ਸੀ, ਹੁਣ ਤੇਰੇ 'ਚ ਕਿੱਦਾਂ ਫਰਕ ਪੈ ਗਿਆ?
ਤੂੰ ਮੇਰੇ ਭਟੂਰੇ ਵਰਗੀ ਕਿਆ ਨਿਕਲ, ਤੈਨੂੰ ਮੈਂ ਦੱਸ ਦੱਸਦੀ ਆ।
ਭਾਬੀ, ਗੱਲ ਤਾਂ ਸੁਣ।
ਚੱਲ।
ਭਾਬੀ, ਕਿੱਥੇ ਲੈ ਕੇ ਚੱਲੀ ਆ?
ਘਬਰਾ ਨਾ। ਜਦੋਂ ਮੈਂ ਇਸ ਘਰ 'ਚ ਵਿਆਹ ਕੇ ਆਈ ਸੀ ਨਾ, ਬੜਿਆਂ ਨੇ ਮੈਨੂੰ ਮੋਟੀ ਮੋਟੀ ਕਿਹਾ, ਬੜੇ ਰਿਸ਼ਤੇਦਾਰਾਂ ਨੇ ਮੈਨੂੰ ਤਾਨੇ ਮਿਹਣੇ ਦਿੱਤੇ। ਬਹੁਤ ਔਖਾ ਹੁੰਦਾ ਇੱਕ ਕੁੜੀ ਵਾਸਤੇ ਦੂਜੇ ਘਰ ਜਾ ਕੇ ਤਾਨੇ ਸੁਣਨਾ, ਤੇ ਮੈਂ ਨਹੀਂ।